ਵਿਆਹ ਤੋਂ 3 ਮਹੀਨੇ ਬਾਅਦ ਹੀ ਇੱਕ ਕੁੜੀ ਵਿਧਵਾ ਹੋ ਗਈ ਤੇ ਉਸ 'ਤੇ ਦੁੱਖਾਂ ਦਾ ਪਹਾੜ ਡਿੱਗ ਪਿਆ ਸੀ। ਉਸ ਦਾ ਦਿਓਰ ਹਮੇਸ਼ਾ ਉਸ ਨੂੰ ਘੂਰਦਾ ਰਹਿੰਦਾ ਸੀ। ਉਹ ਉਸ ਦੇ ਨੇੜੇ ਆਉਣ ਲੱਗ ਪਿਆ ਤੇ ਉਸ ਨਾਲ ਇਹੋ ਜਿਹੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਜਿਸ ਨੂੰ ਉਹ ਚੰਗੀ ਤਰ੍ਹਾਂ ਸਮਝ ਰਹੀ ਸੀ, ਪਰ ਉਹ ਉਸ ਦੇ ਭਰਾ ਦੀ ਇੱਕ ਵਿਧਵਾ ਸੀ, ਇਸ ਲਈ ਉਸ ਨੂੰ ਇਹ ਗਲਤ ਲੱਗ ਰਿਹਾ ਸੀ। ਫਿਰ ਇੱਕ ਦਿਨ ਉਸ ਦੇ ਸੱਸ ਸਹੁਰਾ ਕਿਸੇ ਕੰਮ ਲਈ ਘਰੋਂ ਬਾਹਰ ਗਏ ਹੋਏ ਸੀ, ਤਾਂ ਉਸ ਦਿਨ ਉਸ ਦਾ ਦਿਓਰ ਤੇ ਉਹ ਘਰ ਵਿੱਚ ਇਕੱਲੇ ਸੀ। ਤਾਂ ਉਸ ਦਾ ਦਿਓਰ ਉਸ ਦੇ ਕਮਰੇ ਵਿੱਚ ਆਇਆ ਤੇ ਉਸ ਨਾਲ ਗੱਲਾਂ ਕਰਦਾ ਕਰਦਾ ਪਤਾ ਨਹੀਂ ਕਦੋਂ ਉਸ ਦੇ ਨਾਲ, ਉਸ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਸ ਦਾ ਦਿਓਰ ਉਸ ਦੇ ਨਾਲ। ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਅੰਜਲੀ ਬਹੁਤ ਹੀ ਸੁੰਦਰ ਸੀ, ਪਰ ਉਹ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਸੀ। ਉਸ ਦੇ ਮਾਂ-ਬਾਪ ਦੋਵੇਂ ਮਜ਼ਦੂਰੀ ਕਰਨ ਜਾਂਦੇ ਸੀ, ਜਿਸ ਨਾਲ ਘਰ ਦਾ ਖਰਚਾ ਚੱਲਦਾ ਸੀ। ਅੰਜਲੀ ਨੇ ਜ਼ਿਆਦਾ ਪੜ੍ਹਾਈ ਵੀ ਨਹੀਂ ਕੀਤੀ ਹੋਈ ਸੀ। ਉਹ ਚਾਰ ਭੈਣਾਂ ਸੀ, ਜਿਨ੍ਹਾਂ ਵਿੱਚੋਂ ਅੰਜਲੀ ਸਭ ਤੋਂ ਵੱਡੀ ਸੀ। ਜਦੋਂ ਅੰਜਲੀ ਵੱਡੀ ਹੋਈ ਤਾਂ ਉਸ ਦੇ ਪਿਤਾ ਨੇ ਉਸ ਲਈ ਰਿਸ਼ਤਾ ਵੇਖਣਾ ਸ਼ੁਰੂ ਕਰ ਦਿੱਤਾ ਸੀ। ਕੁਝ ਦਿਨਾਂ ਬਾਅਦ ਅੰਜਲੀ ਦਾ ਰਿਸ਼ਤਾ ਇੱਕ ਮਿਡਲ ਕਲਾਸ ਪਰਿਵਾਰ ਵਿੱਚ ਤੈਅ ਹੋ ਗਿਆ ਸੀ। ਉਹ ਬਹੁਤ ਖੁਸ਼ ਸੀ ਕਿ ਉਸ ਨੂੰ ਇੰਨਾ ਚੰਗਾ ਸਹੁਰਾ ਪਰਿਵਾਰ ਮਿਲਿਆ ਹੈ। ਉਸ ਦਾ ਪਤੀ ਬਹੁਤ ਵਧੀਆ ਤੇ ਚੰਗੀ ਸੋਚ ਵਾਲਾ ਵਿਅਕਤੀ ਸੀ। ਉਸ ਦਾ ਇੱਕ ਛੋਟਾ ਭਰਾ ਵੀ ਸੀ ਜੋ ਅੰਜਲੀ ਦੀ ਉਮਰ ਦਾ ਸੀ ਤੇ ਉਹ ਬਹੁਤ ਹੀ ਸਮਝਦਾਰ ਮੁੰਡਾ ਸੀ। ਉਸ ਤੋਂ ਇਲਾਵਾ ਉਸ ਦੇ ਸਹੁਰੇ ਪਰਿਵਾਰ ਵਿੱਚ ਸੱਸ ਸਹੁਰਾ ਵੀ ਰਹਿੰਦੇ ਸੀ। ਇੰਨਾ ਚੰਗਾ ਸਹੁਰਾ ਘਰ ਪਾ ਕੇ ਉਹ ਬਹੁਤ ਹੀ ਖੁਸ਼ ਸੀ। ਉਸ ਦੇ ਦਿਓਰ ਦਾ ਨਾਂ ਅੰਕਿਤ ਸੀ। ਉਹ ਹਜੇ ਪੜ੍ਹਾਈ ਕਰ ਰਿਹਾ ਸੀ ਤੇ ਅੰਜਲੀ ਦਾ ਪਤੀ ਇੱਕ ਫੈਕਟਰੀ ਵਿੱਚ ਮੈਨੇਜਰ ਲੱਗਿਆ ਹੋਇਆ ਸੀ, ਜਿੱਥੇ ਉਸ ਨੂੰ ਚੰਗੀ ਤਨਖਾਹ ਮਿਲ ਰਹੀ ਸੀ, ਜਿਸ ਨਾਲ ਘਰ ਦਾ ਖਰਚਾ ਚੰਗੀ ਤਰ੍ਹਾਂ ਚੱਲ ਜਾਂਦਾ ਸੀ। ਹੌਲੀ-ਹੌਲੀ ਸਮਾਂ ਗੁਜ਼ਰਿਆ ਤੇ ਅੰਜਲੀ ਦੇ ਵਿਆਹ ਨੂੰ 3 ਮਹੀਨੇ ਹੋ ਗਏ ਸੀ। ਅੰਜਲੀ ਆਪਣੀ ਸੱਸ ਤੇ ਸਹੁਰੇ ਦੀ ਬਹੁਤ ਸੇਵਾ ਕਰਦੀ ਸੀ, ਜਿਸ ਕਰਕੇ ਉਸ ਦਾ ਪਤੀ ਹਮੇਸ਼ਾ ਉਸ ਨੂੰ ਕਹਿੰਦਾ ਕਿ ਅੰਜਲੀ, ਤੁਸੀਂ ਬਹੁਤ ਹੀ ਸਮਝਦਾਰ ਹੋ, ਜਿਵੇਂ ਮੈਂ ਸੋਚਿਆ ਸੀ ਤੁਸੀਂ ਬਿਲਕੁਲ ਉਸੇ ਤਰ੍ਹਾਂ ਹੋ। ਤੂੰ ਮੇਰੇ ਮਾਂ-ਪਿਤਾ ਦਾ ਬਹੁਤ ਧਿਆਨ ਰੱਖਦੀ ਹੈ, ਇਸ ਲਈ ਉਹ ਹਮੇਸ਼ਾ ਤੇਰੀ ਤਾਰੀਫ਼ ਕਰਦੇ ਰਹਿੰਦੇ ਹਨ। ਉਹਨਾਂ ਦੇ ਮੂੰਹੋਂ ਤੇਰੀ ਤਾਰੀਫ਼ ਸੁਣ ਕੇ ਮੈਂ ਵੀ ਖੁਸ਼ ਹੋ ਜਾਂਦਾ ਹਾਂ। ਤੁਸੀਂ ਬਸ ਇਸੇ ਤਰ੍ਹਾਂ ਮੇਰੇ ਪਰਿਵਾਰ ਨੂੰ ਸੰਭਾਲ ਕੇ ਰੱਖਣਾ। ਅੰਜਲੀ ਨੇ ਕਿਹਾ, ਤੁਸੀਂ ਚਿੰਤਾ ਕਿਉਂ ਕਰ ਰਹੇ ਹੋ? ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੀ। ਤੁਸੀਂ ਸਿਰਫ ਆਪਣੇ ਕੰਮ ਤੇ ਧਿਆਨ ਦੇਵੋ। ਅੰਜਲੀ ਦਾ ਦਿਓਰ ਅੰਕਿਤ ਵੀ ਚੰਗੀ ਸੋਚ ਰੱਖਣ ਵਾਲਾ ਸੀ। ਉਹ ਥੋੜ੍ਹਾ ਮਜ਼ਾਕ ਕਰ ਲੈਂਦਾ ਸੀ, ਪਰ ਉਹ ਦਿਲ ਦਾ ਬਹੁਤ ਹੀ ਚੰਗਾ ਸੀ। ਘਰ ਵਿੱਚ ਬਹੁਤ ਖੁਸ਼ੀਆਂ ਸੀ। ਸਾਰਾ ਪਰਿਵਾਰ ਅੰਜਲੀ ਦਾ ਬਹੁਤ ਧਿਆਨ ਰੱਖਦਾ ਸੀ, ਪਰ ਕਿਸ ਨੂੰ ਪਤਾ ਸੀ ਕਿ ਇਹ ਖੁਸ਼ੀਆਂ ਸਿਰਫ ਕੁਝ ਦਿਨਾਂ ਦੀਆਂ ਹਨ। ਜਿਸ ਘਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹਨ, ਉਸ ਘਰ ਵਿੱਚ ਅਚਾਨਕ ਮਾਤਮ ਛਾ ਜਾਵੇਗਾ।
ਅੰਜਲੀ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਸ ਦੇ ਸੁਪਨੇ ਤੇ ਇੱਛਾਵਾਂ ਸਭ ਕੁਝ ਚਕਨਾਚੂਰ ਹੋ ਜਾਵੇਗਾ। ਉਹ ਇੱਕ ਗਰੀਬ ਘਰ ਵਿੱਚੋਂ ਆਈ ਸੀ, ਜਿਸ ਕਰਕੇ ਬਹੁਤ ਖੁਸ਼ ਸੀ, ਪਰ ਕੁਦਰਤ ਨੇ ਉਸ ਨਾਲ ਅਜਿਹਾ ਕੀਤਾ ਕਿ ਉਸ ਦੀ ਦੁਨੀਆ ਉੱਜੜ ਗਈ। ਇੱਕ ਦਿਨ ਅੰਜਲੀ ਦਾ ਪਤੀ ਕੰਮ ਤੋਂ ਘਰ ਆ ਰਿਹਾ ਸੀ ਤਾਂ ਉਸ ਨਾਲ ਰਸਤੇ ਵਿੱਚ ਹਾਦਸਾ ਹੋ ਜਾਂਦਾ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ ਸੀ। ਇਹ ਖਬਰ ਸੁਣ ਕੇ ਸਾਰੇ ਪਰਿਵਾਰ ਤੇ ਪਹਾੜ ਡਿੱਗ ਪਿਆ ਸੀ। ਅੰਜਲੀ ਹਜੇ 24 ਸਾਲ ਦੀ ਸੀ ਤੇ ਉਹ ਵਿਧਵਾ ਹੋ ਗਈ ਸੀ। ਅੰਜਲੀ ਦੇ ਵਿਆਹ ਨੂੰ 3 ਮਹੀਨੇ ਹੋਏ ਸੀ। ਉਸਨੇ ਤਾਂ ਅਜੇ ਆਪਣੇ ਪਤੀ ਨਾਲ ਚਾਅ ਵੀ ਪੂਰੇ ਨਹੀਂ ਕੀਤੇ ਸੀ, ਪਰ ਕਿਸਮਤ ਨੇ ਅੰਜਲੀ ਨਾਲ ਅਜਿਹਾ ਕੀਤਾ ਕਿ ਉਸ ਦੇ ਜੀਵਨ ਦਾ ਮਤਲਬ ਹੀ ਬਦਲ ਗਿਆ ਸੀ। ਉਸ ਸਮੇਂ ਅੰਜਲੀ ਅਜਿਹੇ ਸਦਮੇ ਵਿੱਚ ਚਲੀ ਗਈ ਜਿਸ ਵਿੱਚੋਂ ਬਾਹਰ ਨਿਕਲਣਾ ਬਹੁਤ ਹੀ ਮੁਸ਼ਕਿਲ ਹੋ ਗਿਆ ਸੀ। ਕੁਝ ਲੋਕ ਉਸ ਨੂੰ ਤਸੱਲੀ ਦੇ ਰਹੇ ਸੀ, ਪਰ ਅੰਜਲੀ ਦੀਆਂ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਂ ਨਹੀਂ ਲੈ ਰਹੇ ਸੀ। ਉਹ ਬਹੁਤ ਰੋਂਦੀ ਰਹਿੰਦੀ ਸੀ, ਪਰ ਇਸ ਤਰ੍ਹਾਂ ਉਹ ਕਦੋਂ ਤੱਕ ਰੋਂਦੀ? ਹੌਲੀ-ਹੌਲੀ ਉਸ ਦੀਆਂ ਅੱਖਾਂ ਵਿੱਚ ਹੰਝੂ ਆਉਣੇ ਵੀ ਬੰਦ ਹੋ ਗਏ ਸੀ। ਇਸ ਘਟਨਾ ਨੂੰ ਇੱਕ ਮਹੀਨਾ ਬੀਤ ਗਿਆ। ਹੁਣ ਅੰਜਲੀ ਦੇ ਸੱਸ ਸਹੁਰੇ ਦਾ ਵਿਵਹਾਰ ਉਸ ਪ੍ਰਤੀ ਬਦਲ ਰਿਹਾ ਸੀ। ਉਹ ਪਹਿਲਾਂ ਵਰਗਾ ਵਿਵਹਾਰ ਬਿਲਕੁਲ ਨਹੀਂ ਕਰਦੇ ਸੀ। ਅੰਜਲੀ ਵੀ ਕੀ ਕਰ ਸਕਦੀ ਸੀ, ਕਿਉਂਕਿ ਉਸ ਦੀ ਦੁਨੀਆ ਲੁੱਟ ਚੁੱਕੀ ਸੀ। ਜਦੋਂ ਤੱਕ ਅੰਜਲੀ ਦਾ ਪਤੀ ਸੀ, ਉਸ ਨੂੰ ਬਹੁਤ ਮਾਣ ਸਨਮਾਨ ਮਿਲਦਾ ਰਿਹਾ, ਪਰ ਹੁਣ ਪਤੀ ਦੀ ਮੌਤ ਬਾਅਦ ਸਭ ਕੁਝ ਬਦਲ ਗਿਆ ਸੀ। ਘਰ ਵਿੱਚ ਇੱਕ ਦਿਓਰ ਹੀ ਉਸ ਦੀਆਂ ਤਕਲੀਫਾਂ ਨੂੰ ਚੰਗੀ ਤਰ੍ਹਾਂ ਸਮਝ ਰਿਹਾ ਸੀ, ਪਰ ਉਹ ਵੀ ਵਿਚਾਰਾ ਕੀ ਕਰ ਸਕਦਾ ਸੀ। ਇਸ ਲਈ ਅੰਜਲੀ ਆਪਣੇ ਕਮਰੇ ਵਿੱਚ ਬੈਠ ਕੇ ਸੋਚ ਰਹੀ ਸੀ ਕਿ ਮੈਂ ਆਪਣੇ ਮਾਂ-ਬਾਪ ਕੋਲ ਚਲੀ ਜਾਂਦੀ ਹਾਂ, ਪਰ ਅੰਜਲੀ ਉਹਨਾਂ ਨੂੰ ਤਕਲੀਫ ਨਹੀਂ ਦੇਣਾ ਚਾਹੁੰਦੀ ਸੀ, ਕਿਉਂਕਿ ਉਹਨਾਂ ਦੇ ਹਾਲਾਤ ਪਹਿਲਾਂ ਹੀ ਖਰਾਬ ਸੀ। ਜੇਕਰ ਉਹ ਵੀ ਉੱਥੇ ਚਲੀ ਗਈ ਤਾਂ ਉਹਨਾਂ ਦੀਆਂ ਮੁਸ਼ਕਲਾਂ ਹੋਰ ਵੀ ਵੱਧ ਜਾਣਗੀਆਂ। ਅੰਜਲੀ ਹੁਣ ਇੱਥੇ ਰਹਿ ਕੇ ਸਭ ਕੁਝ ਸਹਿਣ ਲਈ ਤਿਆਰ ਸੀ, ਕਿਉਂਕਿ ਉਹ ਵੀ ਇਸ ਘਰ ਦੀ ਨੂੰਹ ਹੈ ਤੇ ਉਸ ਦਾ ਵੀ ਇਸ ਘਰ ਤੇ ਪੂਰਾ ਅਧਿਕਾਰ ਸੀ। ਹੁਣ ਅੰਜਲੀ ਦੀ ਸੱਸ ਉਸ ਨੂੰ ਤਾਅਨੇ ਮਾਰਦੀ ਹੋਈ ਕਹਿੰਦੀ ਕਿ ਤੂੰ ਮੇਰੇ ਮੁੰਡੇ ਨੂੰ ਖਾ ਗਈ ਹੈ। ਜੇਕਰ ਤੇਰੇ ਨਾਲ ਆਪਣੇ ਮੁੰਡੇ ਦਾ ਵਿਆਹ ਨਾ ਕੀਤਾ ਹੁੰਦਾ ਤਾਂ ਅੱਜ ਉਸਨੇ ਜਿੰਦਾ ਹੋਣਾ ਸੀ। ਸੱਸ ਦੀਆਂ ਗੱਲਾਂ ਅੰਜਲੀ ਨੂੰ ਅੱਗ ਦੀ ਤਰ੍ਹਾਂ ਸਾੜਨ ਦਾ ਕੰਮ ਕਰਦੀਆਂ ਸੀ। ਉਸ ਦਾ ਜੀਣਾ ਮੁਸ਼ਕਿਲ ਹੋ ਗਿਆ ਸੀ। ਆਖਿਰ ਅੰਜਲੀ ਦੀ ਕੀ ਗਲਤੀ ਸੀ? ਉਸਨੇ ਆਪਣੇ ਪਤੀ ਦੀ ਮੌਤ ਦਾ ਜਿੰਨਾ ਦੁੱਖ ਸੀ, ਉਹ ਉਸ ਨੂੰ ਬੋਲ ਕੇ ਨਹੀਂ ਦੱਸ ਸਕਦੀ ਸੀ। ਹੁਣ ਘਰ ਦੀ ਹਾਲਤ ਦਿਨੋਂ ਦਿਨ ਵਿਗੜਦੀ ਜਾ ਰਹੀ ਸੀ, ਪਰ ਅੰਜਲੀ ਦਾ ਦਿਓਰ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਰਿਹਾ ਸੀ। ਉਸਨੇ ਆਪਣੀ ਪੜ੍ਹਾਈ ਛੱਡ ਦਿੱਤੀ ਤੇ ਆਪਣੇ ਲਈ ਨੌਕਰੀ ਲੱਭਣ ਲੱਗਾ ਸੀ। ਉਸਨੇ ਅੰਜਲੀ ਨੂੰ ਕਿਹਾ, ਭਾਬੀ, ਤੁਸੀਂ ਮਾਂ ਦੀਆਂ ਗੱਲਾਂ ਦਾ ਬੁਰਾ ਨਾ ਮਨਾਉਣਾ, ਕਿਉਂਕਿ ਮਾਂ ਤੇ ਪਿਤਾ ਜੀ ਪੁਰਾਣੇ ਖਿਆਲਾਂ ਦੇ ਹਨ, ਇਸ ਲਈ ਉਹ ਇਹਨਾਂ ਗੱਲਾਂ ਨੂੰ ਸਮਝ ਨਹੀਂ ਰਹੇ। ਅੰਜਲੀ ਆਪਣੇ ਦਿਓਰ ਅੰਕਿਤ ਦੀ ਗੱਲ ਮੰਨ ਲੈਂਦੀ, ਕਿਉਂਕਿ ਉਹ ਉਸ ਨਾਲ ਇੰਨੇ ਪਿਆਰ ਨਾਲ ਗੱਲ ਕਰਦਾ ਸੀ ਕਿ ਉਹ ਉਸ ਨੂੰ ਖੁਸ਼ ਵੇਖਣਾ ਚਾਹੁੰਦਾ ਸੀ।
ਪਰ ਅੰਜਲੀ ਆਪਣੇ ਅੰਦਰ ਦੇ ਦਰਦ ਨੂੰ ਕਿਵੇਂ ਭੁੱਲ ਸਕਦੀ ਸੀ? ਉਹ 24 ਸਾਲ ਦੀ ਵਿਧਵਾ ਆਪਣੀ ਤਕਦੀਰ ਦੀ ਮਾਰੀ ਸੀ। ਇਸ ਲਈ ਉਸ ਨੂੰ ਸਿਰਫ ਦੁੱਖ ਹੀ ਮਿਲ ਰਿਹਾ ਸੀ। ਅੰਜਲੀ ਕੋਲੋਂ ਇੱਕ ਨੌਕਰਾਣੀ ਦੀ ਤਰ੍ਹਾਂ ਘਰ ਦਾ ਕੰਮ ਕਰਾਇਆ ਜਾ ਰਿਹਾ ਸੀ, ਜਿਸ ਕਰਕੇ ਉਸ ਦੀ ਹਾਲਤ ਹੋਰ ਵੀ ਜ਼ਿਆਦਾ ਖਰਾਬ ਹੋ ਰਹੀ ਸੀ। ਕੁਝ ਦਿਨਾਂ ਬਾਅਦ ਅੰਜਲੀ ਦੇ ਦਿਓਰ ਨੂੰ ਇੱਕ ਦਫ਼ਤਰ ਵਿੱਚ ਕੰਮ ਮਿਲ ਗਿਆ ਤੇ ਉਹ ਕੰਮ ਤੇ ਜਾਣ ਲੱਗਾ ਸੀ। ਉਹ ਸਵੇਰੇ ਕੰਮ ਤੇ ਜਾਂਦਾ ਤੇ ਸ਼ਾਮ ਨੂੰ ਹੀ ਵਾਪਸ ਆਉਂਦਾ ਸੀ। ਉਹ ਆਪਣੇ ਮਾਂ-ਪਿਤਾ ਦੇ ਸੌਣ ਤੋਂ ਬਾਅਦ ਅੰਜਲੀ ਦੇ ਕਮਰੇ ਵਿੱਚ ਜਾ ਕੇ ਉਸ ਨਾਲ ਗੱਲਾਂ ਕਰਦਾ ਸੀ। ਉਹ ਅੰਜਲੀ ਲਈ ਚੋਰੀ ਛਿਪੇ ਕੁਝ ਨਾ ਕੁਝ ਖਾਣ ਦੀਆਂ ਚੀਜ਼ਾਂ ਲੈ ਕੇ ਆਉਂਦਾ ਤੇ ਉਸ ਦਾ ਪੂਰਾ ਧਿਆਨ ਰੱਖਦਾ ਸੀ। ਅੰਜਲੀ ਹਮੇਸ਼ਾ ਉਸ ਨੂੰ ਕਹਿੰਦੀ, ਅੰਕਿਤ, ਤੂੰ ਮੇਰੇ ਲਈ ਇਹ ਸਭ ਨਾ ਲੈ ਕੇ ਆਇਆ ਕਰ, ਜੇਕਰ ਮਾਂ ਨੂੰ ਪਤਾ ਲੱਗ ਗਿਆ ਤਾਂ ਸਾਡੇ ਬਾਰੇ ਗਲਤ ਸੋਚ ਲਵੇਗੀ। ਅੰਕਿਤ ਉਸ ਦੀਆਂ ਗੱਲਾਂ ਸੁਣ ਕੇ ਕਹਿੰਦਾ, ਭਾਬੀ, ਤੁਸੀਂ ਚਿੰਤਾ ਨਾ ਕਰੋ, ਬਸ ਆਪਣਾ ਧਿਆਨ ਰੱਖੋ। ਅੰਕਿਤ ਉਸ ਨੂੰ ਹਰ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ। ਫਿਰ ਅੰਜਲੀ ਵੀ ਕੀ ਕਰ ਸਕਦੀ ਸੀ? ਉਸ ਨੂੰ ਉਸ ਦੀਆਂ ਗੱਲਾਂ ਦਾ ਮਾਣ ਰੱਖਣਾ ਪੈਂਦਾ ਸੀ, ਕਿਉਂਕਿ ਅੰਕਿਤ ਉਸ ਦੀ ਇੱਜ਼ਤ ਕਰ ਰਿਹਾ ਸੀ। ਜੇਕਰ ਅੰਜਲੀ ਉਸ ਦੀ ਕਦਰ ਨਾ ਕਰਦੀ ਤਾਂ ਇਹ ਉਸ ਦੀਆਂ ਕਦਰ ਕੀਮਤਾਂ ਦੇ ਵਿਰੁੱਧ ਹੋ ਜਾਣਾ ਸੀ। ਸਮਾਂ ਬੀਤ ਰਿਹਾ ਸੀ। ਅੰਜਲੀ ਨੂੰ ਹਰ ਦਿਨ ਆਪਣੀ ਸੱਸ ਦੇ ਤਾਅਨੇ ਸੁਣਨੇ ਪੈਂਦੇ ਸੀ, ਪਰ ਉਹ ਆਪਣੀ ਸੱਸ ਨੂੰ ਕੁਝ ਨਹੀਂ ਕਹਿੰਦੀ ਸੀ, ਕਿਉਂਕਿ ਅੰਜਲੀ ਨੂੰ ਪਤਾ ਸੀ ਕਿ ਜੇਕਰ ਮੈਂ ਆਪਣੀ ਸੱਸ ਨੂੰ ਕੁਝ ਕਿਹਾ ਤਾਂ ਉਹ ਮੈਨੂੰ ਹੋਰ ਜ਼ਿਆਦਾ ਜਲੀਲ ਕਰੇਗੀ। ਇਸ ਲਈ ਅੰਜਲੀ ਚੁੱਪਚਾਪ ਉਸ ਦੀਆਂ ਗੱਲਾਂ ਸੁਣ ਲੈਂਦੀ ਸੀ। ਐਤਵਾਰ ਅੰਕਿਤ ਦੀ ਦਫ਼ਤਰ ਤੋਂ ਛੁੱਟੀ ਸੀ। ਉਸ ਦਿਨ ਘਰ ਦੇ ਕੰਮ ਖਤਮ ਕਰਕੇ ਅੰਜਲੀ ਆਪਣੇ ਕਮਰੇ ਵਿੱਚ ਬੈਠ ਕੇ ਆਪਣੇ ਪਤੀ ਨੂੰ ਯਾਦ ਕਰਕੇ ਰੋ ਰਹੀ ਸੀ, ਕਿਉਂਕਿ ਉਸ ਦੇ ਹੁੰਦੇ ਉਹ ਕਿੰਨੀ ਖੁਸ਼ ਸੀ, ਪਰ ਹੁਣ ਤਾਂ ਉਸ ਦਾ ਜੀਣਾ ਮੁਸ਼ਕਿਲ ਹੋ ਗਿਆ। ਉਦੋਂ ਹੀ ਅੰਜਲੀ ਦਾ ਦਿਓਰ ਉਸ ਦੇ ਕਮਰੇ ਵਿੱਚ ਆ ਗਿਆ ਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵੇਖ ਕੇ ਕਹਿਣ ਲੱਗਾ, ਭਾਬੀ, ਤੁਸੀਂ ਕਿਉਂ ਰੋ ਰਹੇ ਹੋ? ਹੁਣ ਜੋ ਚਲਾ ਗਿਆ ਹੈ, ਉਹ ਦੁਬਾਰਾ ਵਾਪਸ ਨਹੀਂ ਆ ਸਕਦਾ ਹੈ। ਜੇਕਰ ਤੁਸੀਂ ਆਪਣੇ ਆਪ ਨੂੰ ਪਰੇਸ਼ਾਨ ਰੱਖੋਗੇ ਤਾਂ ਤੁਹਾਡੀ ਸਿਹਤ ਖਰਾਬ ਹੋ ਜਾਵੇਗੀ। ਅੰਜਲੀ ਨੇ ਆਪਣੇ ਦਿਓਰ ਨੂੰ ਕਿਹਾ, ਅੰਕਿਤ, ਤੂੰ ਮੇਰੀ ਇੰਨੀ ਫਿਕਰ ਕਿਉਂ ਕਰਦਾ ਹੈ, ਜਦੋਂ ਕਿ ਤੇਰੀ ਮਾਂ ਮੈਨੂੰ ਰੋਜ਼ ਤਾਅਨੇ ਮਿਹਣੇ ਮਾਰਦੀ ਹੈ? ਆਖਿਰ ਮੇਰਾ ਕੀ ਕਸੂਰ ਹੈ? ਮੈਨੂੰ ਵੀ ਪਤੀ ਦੀ ਮੌਤ ਦਾ ਦੁੱਖ ਹੈ, ਕਿ ਉਹ ਇਹ ਗੱਲ ਨੂੰ ਨਹੀਂ ਸਮਝਦੀ ਹੈ। ਅੰਜਲੀ ਆਪਣੇ ਦਿਓਰ ਨੂੰ ਇਹ ਸਭ ਕਹਿ ਕੇ ਰੋ ਰਹੀ ਸੀ ਤਾਂ ਅੰਕਿਤ ਨੇ ਉਸ ਦੀਆਂ ਅੱਖਾਂ ਤੋਂ ਹੰਝੂ ਸਾਫ਼ ਕਰਦੇ ਹੋਏ ਕਿਹਾ, ਭਾਬੀ, ਤੂੰ ਸਮਝਦਾਰ ਹੈ, ਤੁਸੀਂ ਸਮਝ ਸਕਦੇ ਹੋ। ਹੌਲੀ-ਹੌਲੀ ਸਭ ਠੀਕ ਹੋ ਜਾਵੇਗਾ। ਮੈਂ ਹਮੇਸ਼ਾ ਤੁਹਾਡੇ ਨਾਲ ਹਾਂ, ਤੁਸੀਂ ਚਿੰਤਾ ਨਾ ਕਰੋ। ਅੰਕਿਤ ਦੀਆਂ ਗੱਲਾਂ ਸੁਣ ਕੇ ਅੰਜਲੀ ਉਸ ਦੇ ਗਲ ਲੱਗ ਕੇ ਰੋਣ ਲੱਗੀ। ਘਰ ਵਿੱਚ ਇੱਕ ਉਹ ਹੀ ਸੀ ਜੋ ਉਸ ਨੂੰ ਸਮਝਦਾ ਸੀ ਤੇ ਉਸ ਦਾ ਖਿਆਲ ਵੀ ਰੱਖਦਾ ਸੀ। ਅੰਕਿਤ ਨੇ ਵੀ ਅੰਜਲੀ ਨੂੰ ਗਲੇ ਲਾ ਲਿਆ ਤੇ ਉਸ ਨਾਲ ਰੋਣ ਲੱਗ ਪਿਆ ਸੀ। ਜਦੋਂ ਅੰਜਲੀ ਨੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵੇਖੇ ਤਾਂ ਉਹ ਤੁਰੰਤ ਉਸ ਤੋਂ ਪਿੱਛੇ ਹਟ ਕੇ ਉਸ ਨੂੰ ਚੁੱਪ ਕਰਾਉਣ ਲੱਗੀ। ਕੁਝ ਸਮੇਂ ਬਾਅਦ ਉਹ ਦੋਵੇਂ ਚੁੱਪ ਹੋ ਗਏ ਤੇ ਆਪਸ ਵਿੱਚ ਗੱਲਾਂ ਕਰਨ ਲੱਗ ਪਏ ਸੀ। ਫਿਰ ਅੰਜਲੀ ਦੀ ਸੱਸ ਵੀ ਉੱਥੇ ਆ ਗਈ ਤੇ ਉਸ ਨੂੰ ਇਸ ਤਰ੍ਹਾਂ ਅੰਕਿਤ ਦੇ ਨਾਲ ਵੇਖ ਕੇ ਉਲਟਾ ਸਿੱਧਾ ਕਹਿਣ ਲੱਗੀ ਸੀ।
ਉਸ ਦੀ ਸੱਸ ਨੇ ਕਿਹਾ, "ਮੇਰਾ ਇੱਕ ਮੁੰਡਾ ਤਾਂ ਤੂੰ ਖਾ ਗਈ ਹੈ, ਹੁਣ ਕੀ ਮੇਰਾ ਦੂਜਾ ਮੁੰਡਾ ਵੀ ਖਾਵੇਂਗੀ? ਅੱਜ ਤੋਂ ਬਾਅਦ ਮੇਰੇ ਮੁੰਡੇ ਕੋਲੋਂ ਦੂਰ ਰਹਿਣਾ।" ਆਪਣੀ ਸੱਸ ਦੀ ਗੱਲ ਸੁਣ ਕੇ ਅੰਜਲੀ ਹੈਰਾਨ ਰਹਿ ਗਈ ਤੇ ਉਹ ਫਿਰ ਰੋਣ ਲੱਗ ਪਈ ਸੀ। ਅੰਕਿਤ ਆਪਣੀ ਮਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਲੱਗਾ, ਪਰ ਉਸਨੇ ਕੋਈ ਗੱਲ ਨਹੀਂ ਮੰਨੀ ਤੇ ਅੰਜਲੀ ਨੂੰ ਦੋਸ਼ੀ ਕਹਿਣਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਅੰਜਲੀ ਦੇ ਪਤੀ ਦੀ ਮੌਤ ਨੂੰ 5 ਮਹੀਨੇ ਹੋ ਗਏ ਤੇ ਅੰਕਿਤ ਨੇ ਉਸ ਦਾ ਬਹੁਤ ਧਿਆਨ ਰੱਖਿਆ ਤੇ ਹੌਲੀ-ਹੌਲੀ ਉਹਨਾਂ ਦੋਵਾਂ ਵਿੱਚ ਨਜ਼ਦੀਕੀ ਵੱਧ ਗਈ ਸੀ। ਹੁਣ ਅੰਜਲੀ ਨੂੰ ਮਹਿਸੂਸ ਹੋਣ ਲੱਗਾ ਕਿ ਅੰਕਿਤ ਉਸ ਨਾਲ ਪਿਆਰ ਕਰਨ ਲੱਗ ਪਿਆ ਹੈ, ਕਿਉਂਕਿ ਇੰਨਾ ਜ਼ਿਆਦਾ ਧਿਆਨ ਕੋਈ ਹੋਰ ਨਹੀਂ ਰੱਖ ਸਕਦਾ ਸੀ। ਫਿਰ ਇੱਕ ਦਿਨ ਉਹਨਾਂ ਦੇ ਘਰ ਵਿੱਚ ਇੱਕ ਵਿਅਕਤੀ ਆਇਆ ਤੇ ਅੰਜਲੀ ਦੀ ਸੱਸ ਤੇ ਸਹੁਰੇ ਨਾਲ ਗੱਲਾਂ ਕਰਨ ਤੋਂ ਬਾਅਦ ਜਦੋਂ ਜਾਣ ਲੱਗਾ ਤਾਂ ਉਸਨੇ ਅੰਜਲੀ ਦੀ ਸੱਸ ਦੇ ਹੱਥ ਤੇ ਇੱਕ ਪੈਸਿਆਂ ਦੀ ਗੁੱਟੀ ਰੱਖ ਦਿੱਤੀ। ਇਹ ਸਭ ਕੁਝ ਅੰਜਲੀ ਆਪਣੇ ਕਮਰੇ ਵਿੱਚੋਂ ਵੇਖ ਕੇ ਹੈਰਾਨ ਹੋ ਰਹੀ ਸੀ ਕਿ ਇੱਕ ਅਣਜਾਣ ਵਿਅਕਤੀ ਉਸ ਦੀ ਸੱਸ ਨੂੰ ਪੈਸੇ ਕਿਉਂ ਦੇ ਕੇ ਗਿਆ ਹੈ। ਹੁਣ ਅੰਜਲੀ ਇਹ ਗੱਲ ਆਪਣੇ ਦਿਓਰ ਅੰਕਿਤ ਨੂੰ ਵੀ ਨਹੀਂ ਦੱਸ ਸਕਦੀ ਸੀ, ਕਿਉਂਕਿ ਉਸ ਦਿਨ ਉਸ ਦੀ ਸੱਸ ਨੇ ਉਸ ਨਾਲ ਜਿਸ ਤਰ੍ਹਾਂ ਦਾ ਸਲੂਕ ਕੀਤਾ ਸੀ, ਉਦੋਂ ਤੋਂ ਆਪਣੇ ਦਿਓਰ ਤੋਂ ਦੂਰ ਹੀ ਰਹਿੰਦੀ ਸੀ। ਪਰ ਅੰਜਲੀ ਦਾ ਦਿਓਰ ਹਮੇਸ਼ਾ ਉਸ ਦੀ ਚਿੰਤਾ ਕਰਦਾ ਰਹਿੰਦਾ ਸੀ ਤੇ ਉਸ ਦੀ ਸਥਿਤੀ ਬਾਰੇ ਜਾਣਨ ਦੀ ਕੋਸ਼ਿਸ਼ ਕਰਦਾ ਸੀ। ਇਸ ਲਈ ਅੰਜਲੀ ਨੂੰ ਉਸ ਨਾਲ ਗੱਲ ਕਰਨੀ ਪੈਂਦੀ ਸੀ। ਜਦੋਂ ਸ਼ਾਮ ਨੂੰ ਅੰਕਿਤ ਘਰ ਆਇਆ ਤਾਂ ਉਸ ਸਮੇਂ ਉਸ ਦੇ ਮਾਂ-ਪਿਤਾ ਕਿਤੇ ਬਾਹਰ ਗਏ ਹੋਏ ਸੀ, ਤਾਂ ਅੰਜਲੀ ਨੇ ਪੈਸਿਆਂ ਤੇ ਉਸ ਅਣਜਾਣ ਵਿਅਕਤੀ ਬਾਰੇ ਅੰਕਿਤ ਨੂੰ ਸਭ ਕੁਝ ਦੱਸ ਦਿੱਤਾ। ਪਰ ਅੰਕਿਤ ਉਸ ਦੀ ਗੱਲ ਤੇ ਯਕੀਨ ਨਹੀਂ ਕਰ ਰਿਹਾ ਸੀ। ਤਾਂ ਅੰਜਲੀ ਨੇ ਕਿਹਾ, "ਅੰਕਿਤ, ਤੁਸੀਂ ਆਪ ਆਪਣੀ ਮਾਂ ਨਾਲ ਇਸ ਬਾਰੇ ਗੱਲ ਕਰੋ।" ਕੁਝ ਸਮੇਂ ਬਾਅਦ ਜਦੋਂ ਅੰਜਲੀ ਦੀ ਸੱਸ ਘਰ ਵਾਪਸ ਆਈ ਤਾਂ ਅੰਕਿਤ ਨੇ ਉਸ ਨੂੰ ਪੁੱਛਿਆ, "ਮਾਂ, ਤੁਹਾਨੂੰ ਕੋਈ ਅਣਜਾਣ ਵਿਅਕਤੀ ਪੈਸੇ ਕਿਉਂ ਦੇ ਕੇ ਗਿਆ ਹੈ?" ਤਾਂ ਉਸ ਦੀ ਮਾਂ ਨੇ ਇਹ ਦੱਸਣ ਤੋਂ ਮਨਾ ਕਰ ਦਿੱਤਾ। ਪਰ ਫਿਰ ਅੰਕਿਤ ਨੇ ਆਪਣੀ ਸਹੁੰ ਖਾਣ ਲਈ ਕਿਹਾ ਤਾਂ ਉਸ ਦੀ ਮਾਂ ਕਹਿਣ ਲੱਗੀ, "ਉਹ ਵਿਅਕਤੀ ਅੰਜਲੀ ਨਾਲ ਵਿਆਹ ਕਰਨਾ ਚਾਹੁੰਦਾ ਹੈ। ਉਸ ਨੂੰ ਪਤਾ ਨਹੀਂ ਕਦੋਂ ਤੇ ਕਿਵੇਂ ਅੰਜਲੀ ਬਾਰੇ ਪਤਾ ਲੱਗਾ ਸੀ। ਉਹ ਇੱਕ ਦਿਨ ਉਸ ਨੂੰ ਦੇਖਣ ਆਇਆ ਤਾਂ ਉਸ ਨੂੰ ਅੰਜਲੀ ਬਹੁਤ ਪਸੰਦ ਆਈ। ਉਸੇ ਦਿਨ ਉਸਨੇ ਮੈਨੂੰ ਅੰਜਲੀ ਨਾਲ ਵਿਆਹ ਕਰਨ ਲਈ ਕਿਹਾ ਤਾਂ ਮੈਂ ਉਸ ਨੂੰ ਮਨਾ ਕਰ ਦਿੱਤਾ ਸੀ। ਪਰ ਫਿਰ ਉਸਨੇ ਮੈਨੂੰ ਬਹੁਤ ਸਾਰੇ ਪੈਸੇ ਦੇਣ ਲਈ ਕਿਹਾ ਤਾਂ ਮੈਂ ਸੋਚਿਆ ਅੰਜਲੀ ਹੁਣ ਸਾਡੇ ਕਿਸ ਕੰਮ ਦੀ ਹੈ, ਅਸੀਂ ਤਾਂ ਆਪ ਉਸ ਨੂੰ ਘਰੋਂ ਕੱਢਣਾ ਚਾਹੁੰਦੇ ਸੀ।" ਆਪਣੀ ਸੱਸ ਦੇ ਮੂੰਹੋਂ ਇਹ ਗੱਲ ਸੁਣ ਕੇ ਅੰਜਲੀ ਦੇ ਜੀਣ ਦੀ ਇੱਛਾ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਸੀ। ਉਸਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਸ ਦੀ ਸੱਸ ਇੰਨੀ ਘਟੀਆ ਕਰਤੂਤ ਕਰੇਗੀ। ਇਸ ਗੱਲ ਤੇ ਅੰਕਿਤ ਆਪਣੀ ਮਾਂ ਨੂੰ ਬੁਰਾ ਭਲਾ ਕਹਿੰਦਾ ਹੋਇਆ ਕਹਿਣ ਲੱਗਾ, "ਭਾਬੀ ਸਾਡੇ ਘਰ ਦੀ ਇੱਜ਼ਤ ਹੈ ਤੇ ਤੁਸੀਂ ਆਪਣੇ ਘਰ ਦੀ ਇੱਜ਼ਤ ਨੂੰ ਵੇਚਣ ਜਾ ਰਹੇ ਹੋ। ਤੁਹਾਨੂੰ ਇੰਨੀ ਸਮਝ ਵੀ ਨਹੀਂ ਹੈ।" ਅੰਜਲੀ ਬੁੱਤ ਦੀ ਤਰ੍ਹਾਂ ਖੜ੍ਹੀ ਸੀ। ਅੰਕਿਤ ਨੇ ਗੁੱਸੇ ਨਾਲ ਆਪਣੀ ਮਾਂ ਨੂੰ ਕਿਹਾ, "ਭਰਾ ਦੀ ਮੌਤ ਤੋਂ ਬਾਅਦ ਦਾ ਮੈਂ ਦੇਖ ਰਿਹਾ ਹਾਂ ਕਿ ਤੁਸੀਂ ਭਾਬੀ ਨਾਲ ਬਹੁਤ ਬੁਰਾ ਵਿਵਹਾਰ ਕਰਦੇ ਹੋ। ਫਿਰ ਵੀ ਭਾਬੀ ਚੁੱਪਚਾਪ ਬਰਦਾਸ਼ਤ ਕਰ ਰਹੀ ਹੈ, ਕਿਉਂਕਿ ਉਹ ਤੁਹਾਨੂੰ ਆਪਣਾ ਸੱਸ ਸਹੁਰਾ ਨਹੀਂ, ਆਪਣਾ ਮਾਂ-ਪਿਓ ਮੰਨਦੀ ਹੈ। ਤੁਸੀਂ ਆਪ ਹੀ ਸੋਚੋ, ਅਜਿਹੀ ਸੰਸਕਾਰੀ ਨੂੰਹ ਤੁਹਾਨੂੰ ਕਿੱਥੇ ਮਿਲੇਗੀ? ਇਹ ਤਾਂ ਕਿਸਮਤ ਦੀ ਖੇਡ ਸੀ ਕਿ ਭਰਾ ਇਸ ਦੁਨੀਆ ਵਿੱਚ ਨਹੀਂ ਰਹੇ, ਤਾਂ ਇਸ ਵਿੱਚ ਭਾਬੀ ਦਾ ਕੀ ਕਸੂਰ ਹੈ?"
ਮਾਂ, ਤੁਸੀਂ ਭਾਬੀ ਵੱਲ ਦੇਖੋ, ਹਜੇ ਉਸ ਦੀ ਉਮਰ ਹੀ ਕੀ ਹੈ ਤੇ ਉਹ ਇਸ ਉਮਰ ਵਿੱਚ ਵਿਧਵਾ ਦਾ ਜੀਵਨ ਬਤੀਤ ਕਰ ਰਹੀ ਹੈ। ਕੀ ਇਸ ਤੋਂ ਵੱਡਾ ਕੋਈ ਦੁੱਖ ਉਸ ਦੇ ਲਈ ਹੈ? ਅੰਜਲੀ ਦੇ ਦਿਓਰ ਦੀ ਗੱਲ ਸੁਣ ਕੇ ਉਸ ਦੇ ਸੱਸ ਸਹੁਰੇ ਨੂੰ ਅਫਸੋਸ ਹੋਇਆ। ਉਹਨਾਂ ਨੂੰ ਯਕੀਨ ਹੋਇਆ ਕਿ ਉਹ ਅੰਜਲੀ ਨਾਲ ਬਹੁਤ ਗਲਤ ਕਰ ਰਹੇ ਸੀ। ਉਹਨਾਂ ਨੇ ਅੰਜਲੀ ਕੋਲੋਂ ਮਾਫੀ ਮੰਗੀ ਤਾਂ ਉਹ ਕਹਿਣ ਲੱਗੀ, ਮਾਂ ਜੀ, ਤੁਸੀਂ ਮੇਰੀ ਮਾਂ ਹੋ, ਤੁਹਾਡਾ ਮੇਰੇ ਤੇ ਪੂਰਾ ਹੱਕ ਹੈ, ਤੁਸੀਂ ਮੈਨੂੰ ਕੁਝ ਵੀ ਕਹਿ ਸਕਦੇ ਹੋ। ਅੰਜਲੀ ਦੀ ਗੱਲ ਸੁਣ ਕੇ ਉਸ ਦੀ ਸੱਸ ਰੋਣ ਲੱਗ ਪਈ ਤੇ ਉਸ ਨੂੰ ਆਪਣੇ ਗਲੇ ਨਾਲ ਲਾ ਲਿਆ। ਉਸ ਤੋਂ ਬਾਅਦ ਉਹਨਾਂ ਨੇ ਅੰਜਲੀ ਦਾ ਵਿਆਹ ਅੰਕਿਤ ਨਾਲ ਕਰਨ ਦਾ ਫੈਸਲਾ ਕੀਤਾ ਤੇ ਅੰਜਲੀ ਕੋਲੋਂ ਇਸ ਬਾਰੇ ਪੁੱਛਿਆ। ਅੰਜਲੀ ਆਪਣੇ ਪਤੀ ਨੂੰ ਨਹੀਂ ਭੁੱਲ ਸਕਦੀ ਸੀ, ਪਰ ਹਜੇ ਉਸ ਦੀ ਉਮਰ ਹੀ ਕੀ ਸੀ, ਉਹ ਇਸ ਤਰ੍ਹਾਂ ਆਪਣੀ ਜ਼ਿੰਦਗੀ ਨਹੀਂ ਗੁਜ਼ਾਰ ਸਕਦੀ ਸੀ। ਇਸ ਲਈ ਉਸਨੇ ਆਪਣੀ ਸੱਸ ਨੂੰ ਆਪਣੀ ਮਨਜ਼ੂਰੀ ਦੇ ਦਿੱਤੀ। 2 ਦਿਨਾਂ ਬਾਅਦ ਅੰਜਲੀ ਦਾ ਵਿਆਹ ਅੰਕਿਤ ਨਾਲ ਹੋ ਗਿਆ ਸੀ। ਹਾਲਾਂਕਿ ਉਹ ਆਪਣੇ ਪਹਿਲੇ ਪਤੀ ਨੂੰ ਨਹੀਂ ਭੁੱਲ ਸਕਦੀ ਸੀ, ਪਰ ਹੁਣ ਜਦੋਂ ਉਸ ਨੂੰ ਕਿਸੇ ਸਹਾਰੇ ਦੀ ਜ਼ਰੂਰਤ ਸੀ ਤਾਂ ਉਹ ਨਹੀਂ ਸੀ। ਇਸ ਲਈ ਅੰਜਲੀ ਕੋਲ ਕੋਈ ਦੂਜਾ ਰਸਤਾ ਨਹੀਂ ਬਚਿਆ ਤੇ ਉਹ ਖੁਸ਼ੀ-ਖੁਸ਼ੀ ਅੰਕਿਤ ਨੂੰ ਆਪਣਾ ਪਤੀ ਮੰਨ ਕੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਲੈਂਦੀ ਹੈ। ਹੁਣ ਅੰਜਲੀ ਦੇ ਸੱਸ ਸਹੁਰਾ ਵੀ ਉਸ ਤੋਂ ਬਹੁਤ ਖੁਸ਼ ਸੀ। ਉਹ ਸਾਰੇ ਇਕੱਠੇ ਖੁਸ਼ਹਾਲ ਜੀਵਨ ਬਤੀਤ ਕਰ ਰਹੇ ਹਨ। ਦੋਸਤੋ, ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।